ਨਮਸਕਾਰ। Sahitak Sanjh ਦੇ ਮੰਚ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਇੱਕ ਹੋਰ ਨਵਾਂ ਪ੍ਰੋਗਰਾਮ ਸੁਣੋ ਕਹਾਣੀ ਸ਼ੁਰੂ ਕਰਨ ਦੀ ਖੁਸ਼ੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਪ੍ਰੋਗਰਾਮ ਵਿੱਚ ਅਸੀਂ ਕਹਾਣੀ, ਮਿੰਨੀ ਕਹਾਣੀ, ਆਪ ਬੀਤੀ ਜੱਗ ਬੀਤੀ ਜਾਂ ਹੋਰ ਦਿਲਚਸਪ ਕਿੱਸੇ ਕਹਾਣੀਆਂ ਸਾਂਝੀਆਂ ਕਰਿਆ ਕਰਾਂਗੇ। ਅੱਜ ਦੇ ਪ੍ਰੋਗਰਾਮ ਦੀ ਸ਼ੁਰੂਆਤ ਅਸੀਂ ਬਿਕਰਮਜੀਤ ਨੂਰ ਹੋਰਾਂ ਦੀ ਮਿੰਨੀ ਕਹਾਣੀ ਗੋਦੀ ਦਾ ਨਿੱਘ ਤੋਂ ਕਰ ਰਹੇ ਹਾਂ। ਬਿਕਰਮਜੀਤ ਨੂਰ ਪਿਛਲੇ ਲੰਬੇ ਸਮੇਂ ਤੋਂ ਸਾਹਿਤ ਸਿਰਜਣਾ ਕਰ ਰਹੇ ਹਨ, ਜਿਨ੍ਹਾਂ ਨੇ ਸਾਹਿਤ ਦੀਆਂ ਹੋਰ ਵਿਧਾਵਾਂ ਤੋਂ ਇਲਾਵਾ ਮਿੰਨੀ ਕਹਾਣੀ ਉੱਪਰ ਵੀ ਵੱਡਾ ਕਾਰਜ ਕੀਤਾ ਹੈ। ਹੁਣ ਤੱਕ ਉਹਨਾਂ ਨੇ 10 ਮਿੰਨੀ ਕਹਾਣੀ ਸੰਗ੍ਰਹਿ ਪੰਜਾਬੀ ਸਾਹਿਤ ਦੀ ਝੋਲੀ ਪਾਏ ਹਨ। ਇਸ ਤੋਂ ਇਲਾਵਾ ਮਿੰਨੀ ਕਹਾਣੀਆਂ ਦੀ ਮੈਗਜ਼ੀਨ ਮਿੰਨੀ ਵਿੱਚ ਵੀ ਉਹਨਾਂ ਦਾ ਸੰਪਾਦਕੀ ਯੋਗਦਾਨ ਹੈ। ਅੱਜ ਦੀ ਮਿੰਨੀ ਕਹਾਣੀ ਗੋਦੀ ਦਾ ਨਿੱਘ ਵਿਦੇਸ਼ ਵਸ ਗਏ ਬੱਚਿਆਂ ਦੇ ਪਿੱਛੇ ਰਹਿ ਗਏ ਮਾਂ-ਬਾਪ ਦੇ ਉਸ ਦਰਦ ਨੂੰ ਬਿਆਨ ਕਰਦੀ ਹੈ ਜਿਹੜਾ ਕਿ ਬੱਚਿਆਂ ਦੇ ਵਿਯੋਗ ਦੇ ਹੇਰਵੇ ਦੇ ਰੂਪ ਵਿੱਚ ਸਾਹਮਣੇ ਆਉਂਦਾ ਹੈ। ਆਓ ਫਿਰ ਸੁਣਦੇ ਹਾਂ ਨੂਰ ਹੋਰਾਂ ਕੋਲੋਂ ਉਹਨਾਂ ਦੀ ਮਿੰਨੀ ਕਹਾਣੀ ਗੋਦੀ ਦਾ।
ਮੇਰੀ ਮਿੰਨੀ ਕਹਾਣੀ ਦਾ ਸਿਰਲੇਖ ਹੈ ਗੋਦੀ ਦਾ ਨਿੱਘ। ਮੋਟੇ-ਮੋਟੇ ਖੂਬਸੂਰਤ ਨੈਣ ਨਕਸ਼ਾਂ ਵਾਲੀ 50-52 ਸਾਲ ਦੀ ਜ਼ਨਾਨੀ ਮੇਰੀ ਪਤਨੀ ਦੇ ਨੇੜੇ ਆ ਕੇ ਇੰਜ ਬੈਠ ਗਈ ਜਿਵੇਂ ਉਸ ਨੂੰ ਮੁੱਦਤਾਂ ਤੋਂ ਜਾਣਦੀ ਹੋਵੇ। ਕਿੰਨਾ ਪਿਆਰਾ ਬੱਚਾ ਏ। ਪਤਨੀ ਦੀ ਗੋਦੀ ਵਿੱਚ ਸੁੱਤੀ ਹੋਈ ਸਾਡੀ 1.5 ਸਾਲ ਦੀ ਪੋਤੀ ਬਾਰੇ ਜਦੋਂ ਉਸ ਓਪਰੀ ਜ਼ਨਾਨੀ ਨੇ ਇਹ ਸ਼ਬਦ ਬੋਲੇ ਤਾਂ ਪਤਨੀ ਦੇ ਨਾਲ-ਨਾਲ ਮੈਂ ਵੀ ਹੈਰਾਨ ਜਿਹਾ ਹੋ ਕੇ ਰਹਿ ਗਿਆ। ਪਤਨੀ ਦਾ ਚਿਹਰਾ ਪ੍ਰਸ਼ਨ ਚਿੰਨ੍ਹ ਬਣ ਜਾਣਾ ਸੁਭਾਵਿਕ ਸੀ, ਕਿਉਂਕਿ ਉਸ ਨੂੰ ਵਹਿਮ ਹੋ ਗਿਆ ਸੀ ਕਿ ਇਹ ਸ਼ੁਦੈਣ ਸਾਡੀ ਇਸ ਪਿਆਰੀ ਜਿਹੀ ਮਾਸੂਮ ਜਿੰਦ ਨੂੰ ਕਿਤੇ ਨਜ਼ਰ ਹੀ ਨਾ ਲਾ ਦੇਵੇ।
ਅਸੀਂ ਇੱਕ ਧਾਰਮਿਕ ਸਥਾਨ ਤੇ ਮੱਥਾ ਟੇਕਣ ਲਈ ਆਏ ਹੋਏ ਸਾਂ ਅਤੇ ਕੁਝ ਦੇਰ ਆਰਾਮ ਕਰਨ ਲਈ ਭੀੜ ਭੜੱਕੇ ਤੋਂ ਕੁਝ ਪਾਸੇ ਜਿਹੇ ਹੋ ਕੇ ਬੈਠ ਗਏ ਸਾਂ। ਇਸ ਤੋਂ ਪਹਿਲਾਂ ਕਿ ਪਤਨੀ ਉਸ ਦਾ ਕੁਝ ਅਤਾ ਪਤਾ ਪੁੱਛਦੀ, ਉਹ ਸ਼ਹਿਰਨ ਖੁਦ ਹੀ ਬੋਲ ਪਈ, ਸਾਡਾ ਵੀ ਪੋਤਾ ਏ ਸੁੱਖ ਨਾਲ, ਐਡਾ ਕੁ। ਬਹੁਤ ਵਧੀਆ ਗੱਲ ਏ, ਪਤਨੀ ਨੇ ਕਿਹਾ, ਪਰ ਹੁਣ ਉਹ ਸਾਡੇ ਕੋਲ ਨਹੀਂ ਰਹਿੰਦਾ। ਅੱਛਾ, ਕਿਉਂ? ਕੁਝ ਪਲ ਜਦੋਂ ਜ਼ਨਾਨੀ ਕੁਝ ਨਾ ਬੋਲੀ ਤਾਂ ਪਤਨੀ ਨੇ ਹੀ ਅਗਲਾ ਸਵਾਲ ਕਰ ਦਿੱਤਾ, ਕਿੱਥੇ ਰਹਿੰਦਾ ਫੇਰ? ਕੈਨੇਡਾ ਚਲੇ ਗਏ ਐ, ਨੂੰਹ, ਪੁੱਤ, ਪੋਤਾ। ਉਹ ਚੁੱਪਚਾਪ ਕੁਝ ਦੇਰ ਸਾਡੀ ਪੋਤੀ ਦੇ ਚਿਹਰੇ ਵੱਲ ਦੇਖਦੀ ਰਹੀ। ਬੱਚੀ ਜਾਗ ਰਹੀ ਸੀ। ਉਸ ਦੇ ਚਿਹਰੇ ਦੇ ਹਾਵਾਂ ਭਾਵਾਂ ਤੋਂ ਜਾਪਦਾ ਸੀ ਜਿਵੇਂ ਉਹ ਸਾਡੇ ਸਾਰਿਆਂ ਦੀਆਂ ਗੱਲਾਂ ਨੂੰ ਸਮਝ ਰਹੀ ਹੋਵੇ। ਬਹੁਤ ਜੀ ਲੱਗਿਆ ਹੋਇਆ ਸੀ ਪੋਤੇ ਨਾਲ, ਉਦਾਸੀ ਭਰੇ ਲਹਿਜੇ ਵਿੱਚ ਉਸ ਨੇ ਕਿਹਾ। ਹੁਣ ਤਾਂ ਦਾਦਾ ਦਾਦੀ ਵੀ ਬੋਲਣ ਲੱਗ ਪਿਆ ਸੀ। ਦੌੜਿਆ ਹੀ ਫਿਰਦਾ, ਕਦੇ ਇੱਥੇ ਕਦੇ ਉੱਥੇ। ਟੈਲੀਫੋਨ ਤਾਂ ਆ ਜਾਂਦਾ ਹੋਣਾ ਹੈ। ਟੈਲੀਫੋਨ ਵੀ, ਉਸਨੇ ਕਿਹਾ, ਨਾਲੋਂ ਨਾਲ ਅੱਜ ਕੱਲ੍ਹ ਤਾਂ ਹੋਰ ਵੀ ਬਹੁਤ ਸਹੂਲਤਾਂ ਹੋ ਗਈਆਂ ਨੇ। ਕੁਝ ਦੇਰ ਪਹਿਲਾਂ ਉਹ ਓਪਰੀ ਅਤੇ ਹੁਣ ਪੂਰੀ ਤਰ੍ਹਾਂ ਜਾਣ ਪਛਾਣ ਵਾਲੀ ਬਣ ਚੁੱਕੀ ਜ਼ਨਾਨੀ ਨੇ ਬਹੁਤ ਸਹੂਲਤਾਂ ਬਾਰੇ ਸਾਨੂੰ ਸਮਝਾ ਦਿੱਤਾ ਕਿ ਇੰਟਰਨੈਟ ਤੇ ਆਨਲਾਈਨ ਹੋ ਕੇ ਗੱਲਬਾਤ ਹੋ ਜਾਂਦੀ ਹੈ। ਵੈਬਸਾਈਟ ਕੈਮਰੇ ਨੇ ਤਾਂ ਹੋਰ ਵੀ ਕਮਾਲ ਕਰ ਦਿੱਤਾ ਏ। ਆਹਮੋ ਸਾਹਮਣੇ ਬੈਠ ਕੇ ਜਿੰਨੀ ਦੇਰ ਮਰਜ਼ੀ ਗੱਲਾਂ ਕਰੀ ਚੱਲੋ। ਸਾਡੀ ਪੋਤੀ ਨੂੰ ਉਸਨੇ ਆਪਣੀ ਗੋਦ ਵਿੱਚ ਲੈ ਲਿਆ ਅਤੇ ਉਸ ਦਾ ਸਿਰ ਪਲੋਸਣ ਲੱਗ ਪਈ। ਪਤਨੀ ਦੇ ਚਿਹਰੇ ਵੱਲ ਦੇਖਦਿਆਂ ਉਸਨੇ ਹੇਰਵੇ ਨਾਲ ਕਿਹਾ, ਸੱਚੀ ਭੈਣ ਜੀ, ਕੈਮਰਿਆਂ ਤੇ ਮਿਲਣ ਨਾਲ ਕਿੱਥੇ ਆਉਂਦਾ ਹੈ ਰੱਜ। ਅਸਲੀ ਨਿੱਘ ਤੇ ਆਨੰਦ ਤਾਂ ਆਪਣੇ ਬੱਚੇ ਨੂੰ ਗੋਦ ਵਿੱਚ ਲੈਣ ਨਾਲ ਹੀ ਮਿਲਦਾ ਹੈ। ਧੰਨਵਾਦ।